ਟੋਰਾਂਟੋ ਦੇ ਨੌਂ ਮੌਜੂਦਾ ਤੇ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਡਕੌਸਟਾ–ਸਿੰਘ ਨਾਂ ਦੇ ਇੱਕ ਅਪਰਾਧਿਕ ਗੈਂਗ ਨੂੰ ਅੰਦਰ ਖਾਤੇ ਪੁਲਿਸ ਦੀ ਜਾਣਕਾਰੀ ਦੇਣ ਦੇ ਦੋਸ਼ਾਂ ਹੇਠਾਂ ਗ੍ਰਿਫ਼ਤਾਰ ਕੀਤਾ ਗਿਆ ਹੈ। ਇਹ ਗਿਰੋਹ ਕਤਲਾਂ ਅਤੇ ਫਿਰੌਤੀਆਂ ਵਸੂਲਣ ਦੇ ਮਾਮਲੇ 'ਚ ਬਦਨਾਮ ਹੈ। ਇਸ ਗੱਲ ਦੀ ਹੁਣ ਡਾਢੀ ਚਰਚਾ ਹੈ ਕਿ ਜੇ ਪੁਲਿਸ ਹੀ ਅਪਰਾਧੀਆਂ ਨਾਲ ਮਿਲ ਜਾਵੇਗੀ ਤਾਂ ਇਹ ਵਾੜੀ ਖੇਤ ਨੂੰ ਖਾਣ ਵਾਲੀ ਗੱਲ ਹੈ। ਟੋਰਾਂਟੋ ਦੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਇੱਕ ਵਿਆਪਕ ਜਾਂਚ ਤੋਂ ਬਾਅਦ ਗ੍ਰਿਫ਼ਤਾਰ ਕੀਤਾ ਗਿਆ ਹੈ। ਇਸ ਬਾਰੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੈਨੇਡਾ ਦੀ ਸਭ ਤੋਂ ਵੱਡੀ ਮਿਊਂਸੀਪਲ ਪੁਲਿਸ ਸੇਵਾ ਵਿੱਚ ਸੰਗਠਿਤ ਅਪਰਾਧ ਅੰਦਰੋ-ਅੰਦਰ ਖੋਰਾ ਲਾ ਰਿਹਾ ਸੀ। ਇਸ ਸਾਜ਼ਿਸ਼ ਦਾ ਹੁਣ ਪਰਦਾਫਾਸ਼ ਹੋ ਚੁੱਕਿਆ ਹੈ। ਪੁਲਿਸ ਦਾ ਦੋਸ਼ ਹੈ ਕਿ ਮੁਲਜ਼ਮ ਅਧਿਕਾਰੀਆਂ ਨੇ ਰਿਸ਼ਵਤ ਲਈ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਸਹਾਇਤਾ ਕੀਤੀ, ਅਪਰਾਧੀਆਂ ਨੂੰ ਨਿੱਜੀ ਜਾਣਕਾਰੀ ਲੀਕ ਕੀਤੀ, ਅਪਰਾਧੀਆਂ ਨੇ ਤਦ ਗੋਲੀਬਾਰੀ ਕੀਤੀ ਅਤੇ ਇੱਕ ਸੁਧਾਰ ਅਧਿਕਾਰੀ ਦੀ ਹੱਤਿਆ ਦੀ ਸਾਜ਼ਿਸ਼ ਵਿੱਚ ਸੰਗਠਿਤ ਅਪਰਾਧ ਦੇ ਮੈਂਬਰ ਦੀ ਮਦਦ ਕੀਤੀ ਹੈ। ਚੀਫ ਮਾਇਰੋਨ ਡੈਮਕਿਮ ਨੇ ਡੂੰਘੇ ਨਿਰਾਸ਼ਾਜਨਕ ਦੋਸ਼ਾਂ ਬਾਰੇ ਕਿਹਾ, "ਸਮਾਜ ਦਾ ਕੋਈ ਵੀ ਕੋਨਾ ਹੁਣ ਸੰਗਠਿਤ ਅਪਰਾਧ ਦੀ ਪਹੁੰਚ ਤੋਂ ਮੁਕਤ ਨਹੀਂ ਹੈ, ਪਰ ਜਦੋਂ ਸੰਗਠਿਤ ਅਪਰਾਧ ਟੋਰਾਂਟੋ ਪੁਲਿਸ ਸੇਵਾ ਵਿੱਚ ਦਾਖਲ ਹੁੰਦਾ ਹੈ ਤਾਂ ਨੁਕਸਾਨ ਤੁਰੰਤ ਗਲਤ ਕੰਮਾਂ ਤੋਂ ਕਿਤੇ ਜ਼ਿਆਦਾ ਵੱਧ ਜਾਂਦਾ ਹੈ। ਅੱਜ ਜਿਨ੍ਹਾਂ ਲੋਕਾਂ 'ਤੇ ਦੋਸ਼ ਲਗਾਏ ਹਨ, ਤੁਸੀਂ ਕਾਨੂੰਨ ਦੀ ਅਦਾਲਤ ਵਿੱਚ ਆਪਣੀਆਂ ਕਾਰਵਾਈਆਂ ਲਈ ਜਵਾਬਦੇਹ ਹੋਵੋਗੇ।" ਦੋਸ਼ ਲਗਾਏ ਗਏ ਮੌਜੂਦਾ ਅਤੇ ਸਾਬਕਾ ਪੁਲਿਸ ਅਧਿਕਾਰੀਆਂ ਵਿੱਚ ਇੱਕ ਪਿਤਾ ਅਤੇ ਪੁੱਤਰ ਸ਼ਾਮਿਲ ਹਨ, ਜਿਨ੍ਹਾਂ ਦੋਵਾਂ 'ਤੇ ਅਪਰਾਧੀਆਂ ਨੂੰ ਜਾਣਕਾਰੀ ਲੀਕ ਕਰਨ ਦਾ ਦੋਸ਼ ਹੈ। ਯਾਰਕ ਦੇ ਖੇਤਰੀ ਪੁਲਿਸ ਮੁਖੀ ਜਿਮ ਮੈਕਸਵੀਨ ਨੇ ਪੱਤਰਕਾਰਾਂ ਨੂੰ ਦੱਸਿਆ, "ਇਹ ਪੁਲਿਸਿੰਗ ਲਈ ਇੱਕ ਬਹੁਤ ਨਿਰਾਸ਼ਾਜਨਕ ਅਤੇ ਦੁਖਦਾਈ ਦਿਨ ਹੈ।" ਯਾਰਕ, ਟੋਰਾਂਟੋ ਤੇ ਓਂਟਾਰੀਓ ਸੂਬਾਈ ਪੁਲਿਸ ਸਮੇਤ ਚਾਰ ਸੌ ਤੋਂ ਵੱਧ ਅਧਿਕਾਰੀ ਪ੍ਰੋਜੈਕਟ ਸਾਊਥ ਜਾਂਚ ਵਿੱਚ ਸ਼ਾਮਲ ਹੋਏ ਹਨ। ਯਾਰਕ ਖੇਤਰ ਦੇ ਡਿਪਟੀ ਚੀਫ ਰਿਆਨ ਹੋਗਨ ਨੇ ਕਿਹਾ ਕਿ ਜਾਂਚ ਜੂਨ ਦੋ ਹਜ਼ਾਰ ਪੱਚੀ ਵਿੱਚ ਟੋਰਾਂਟੋ ਜੇਲ੍ਹ ਵਿੱਚ ਕੰਮ ਕਰਨ ਵਾਲੇ ਇੱਕ ਸੁਧਾਰ ਅਧਿਕਾਰੀ ਦੇ ਕਤਲ ਦੀ ਕੋਸ਼ਿਸ਼ ਤੋਂ ਬਾਅਦ ਸ਼ੁਰੂ ਹੋਈ ਸੀ। ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ, ਛੱਤੀ ਘੰਟਿਆਂ ਦੀ ਮਿਆਦ ਅੰਦਰ ਕਈ ਸ਼ੱਕੀ ਯਾਰਕ ਖੇਤਰ ਵਿੱਚ ਪੀੜਤ ਦੇ ਘਰ ਗਏ। ਅਸੀਂ ਦੋਸ਼ ਲਗਾਉਂਦੇ ਹਾਂ ਕਿ ਉਸ ਨੂੰ ਕਤਲ ਕਰਨ ਦੇ ਉਦੇਸ਼ ਨਾਲ ਇਹ ਸਾਰੇ ਗਏ ਸਨ। ਪ੍ਰੈਸ ਕਾਨਫਰੰਸ ਵਿੱਚ ਪੁਲਿਸ ਨੇ ਨਿਗਰਾਨੀ ਫੁਟੇਜ ਦਿਖਾਈ, ਜਿਸ ਵਿੱਚ ਤਿੰਨ ਹਥਿਆਰਬੰਦ ਅਤੇ ਨਕਾਬਪੋਸ਼ ਆਦਮੀ ਅਧਿਕਾਰੀ ਦੇ ਘਰ ਗਏ ਅਤੇ ਡਰਾਈਵਵੇਅ ਵਿੱਚ ਪਈ ਇੱਕ ਪੁਲਿਸ ਕਰੂਜ਼ਰ ਨੂੰ ਟੱਕਰ ਮਾਰ ਦਿੱਤੀ। ਕਤਲ ਦੀ ਸਾਜ਼ਿਸ਼ ਦੇ ਤਿੰਨ ਮੁਲਜ਼ਮਾਂ ਸਮੇਤ ਸੱਤ ਨਾਗਰਿਕਾਂ ਅਤੇ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਨਾਲ ਸ਼ੱਕੀ ਸਬੰਧਾਂ ਵਾਲੇ ਚਾਰ ਹੋਰ ਵਿਅਕਤੀਆਂ 'ਤੇ ਵੀ ਦੋਸ਼ ਲਗਾਏ ਗਏ। ਇਨ੍ਹਾਂ ਵਿੱਚੋਂ ਇੱਕ ਆਦਮੀ, ਬ੍ਰਾਇਨ ਡਾਕੋਸਟਾ, ਕਥਿਤ ਤੌਰ 'ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਾਰਵਾਈ ਵਿੱਚ ਸ਼ਾਮਿਲ ਸੀ। ਜਦੋਂ ਪੁਲਿਸ ਅਧਿਕਾਰੀਆਂ ਨੇ ਇਸ ਸਾਲ ਤੇਈ ਜਨਵਰੀ ਨੂੰ ਡਾਕੋਸਟਾ ਨੂੰ ਗ੍ਰਿਫ਼ਤਾਰ ਕੀਤਾ ਤਾਂ ਅਧਿਕਾਰੀਆਂ ਨੇ ਇੱਕ ਸੌ ਉਣਹੱਤਰ ਪੌਂਡ ਭੰਗ ਅਤੇ ਇੱਕ ਪੌਂਡ ਫੈਂਟਾਨਿਲ ਜ਼ਬਤ ਕੀਤਾ, ਜੋ ਕਿ ਸਾਡਾ ਮੰਨਣਾ ਹੈ ਕਿ ਇੱਕ ਯੂਰਪੀਅਨ ਸਥਾਨ ਲਈ ਬਾਹਰ ਜਾਣ ਲਈ ਤਿਆਰ ਕੀਤਾ ਗਿਆ ਸੀ, ਹੋਗਨ ਨੇ ਕਿਹਾ। ਹੋਗਨ ਨੇ ਕਿਹਾ ਕਿ ਅਧਿਕਾਰੀਆਂ 'ਤੇ ਫੈਂਟਾਨਿਲ ਅਤੇ ਭੰਗ ਦੀ ਤਸਕਰੀ ਦੇ ਦੋਸ਼ੀ ਸ਼ੱਕੀਆਂ ਨੂੰ ਸੁਰੱਖਿਆ ਦੇਣ ਦਾ ਦੋਸ਼ ਲਗਾਇਆ ਗਿਆ ਸੀ ਅਤੇ ਇੱਕ ਪੁਲਿਸ ਸਹੂਲਤ ਤੋਂ ਨਿੱਜੀ ਜਾਇਦਾਦ ਚੋਰੀ ਕੀਤੀ ਗਈ ਸੀ।
ਜਿਸ ਵਿੱਚ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਤੇ ਸਿਹਤ ਕਾਰਡ ਸ਼ਾਮਿਲ ਹਨ। ਪੁਲਿਸ ਨੇ ਜਾਂਚ ਨੂੰ ਸਵੀਕਾਰ ਕੀਤਾ, ਜਿਸ ਕਾਰਨ ਘੱਟੋ-ਘੱਟ ਤੀਹ ਗ੍ਰਿਫ਼ਤਾਰੀਆਂ ਹੋਈਆਂ, ਜਿਸ ਵਿੱਚ ਟੋ ਟਰੱਕ ਉਦਯੋਗ ਵੀ ਸ਼ਾਮਿਲ ਸੀ, ਜੋ ਕਿ ਬੰਦੂਕ ਹਿੰਸਾ, ਮੈਦਾਨੀ ਯੁੱਧਾਂ ਅਤੇ ਸੰਗਠਿਤ ਅਪਰਾਧ ਨਾਲ ਜੁੜੇ ਸਬੰਧਾਂ ਨਾਲ ਵਧਦਾ ਜਾ ਰਿਹਾ ਹੈ। ਟੋਰਾਂਟੋ ਦੇ ਨੌਂ ਮੌਜੂਦਾ ਅਤੇ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਡਕੌਸਟਾ–ਸਿੰਘ ਨਾਂ ਦੇ ਇੱਕ ਅਪਰਾਧਿਕ ਗੈਂਗ ਨੂੰ ਅੰਦਰ ਖਾਤੇ ਪੁਲਿਸ ਦੀ ਜਾਣਕਾਰੀ ਦੇਣ ਦੇ ਦੋਸ਼ਾਂ ਹੇਠਾਂ ਗ੍ਰਿਫ਼ਤਾਰ ਕੀਤਾ ਗਿਆ ਹੈ। ਇਹ ਗਰੋਹ ਕਤਲਾਂ ਅਤੇ ਫਿਰੌਤੀਆਂ ਵਸੂਲਣ ਦੇ ਮਾਮਲੇ 'ਚ ਬਦਨਾਮ ਹੈ। ਇਸ ਗੱਲ ਦੀ ਹੁਣ ਡਾਢੀ ਚਰਚਾ ਹੈ ਕਿ ਜੇ ਪੁਲਿਸ ਹੀ ਅਪਰਾਧੀਆਂ ਨਾਲ ਮਿਲ ਜਾਵੇਗੀ ਤਾਂ ਇਹ ਵਾੜੀ ਖੇਤ ਨੂੰ ਖਾਣ ਵਾਲੀ ਗੱਲ ਹੈ। ਟੋਰਾਂਟੋ ਦੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਇੱਕ ਵਿਆਪਕ ਜਾਂਚ ਤੋਂ ਬਾਅਦ ਗ੍ਰਿਫ਼ਤਾਰ ਕੀਤਾ ਗਿਆ ਹੈ। ਇਸ ਬਾਰੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੈਨੇਡਾ ਦੀ ਸਭ ਤੋਂ ਵੱਡੀ ਮਿਊਂਸੀਪਲ ਪੁਲਿਸ ਸੇਵਾ ਵਿੱਚ ਸੰਗਠਿਤ ਅਪਰਾਧ ਅੰਦਰੋ-ਅੰਦਰ ਖੋਰਾ ਲਾ ਰਿਹਾ ਸੀ। ਇਸ ਸਾਜ਼ਿਸ਼ ਦਾ ਹੁਣ ਪਰਦਾਫਾਸ਼ ਹੋ ਚੁੱਕਿਆ ਹੈ। ਪੁਲਿਸ ਦਾ ਦੋਸ਼ ਹੈ ਕਿ ਮੁਲਜ਼ਮ ਅਧਿਕਾਰੀਆਂ ਨੇ ਰਿਸ਼ਵਤ ਲਈ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਸਹਾਇਤਾ ਕੀਤੀ, ਅਪਰਾਧੀਆਂ ਨੂੰ ਨਿੱਜੀ ਜਾਣਕਾਰੀ ਲੀਕ ਕੀਤੀ, ਅਪਰਾਧੀਆਂ ਨੇ ਤਦ ਗੋਲੀਬਾਰੀ ਕੀਤੀ ਅਤੇ ਇੱਕ ਸੁਧਾਰ ਅਧਿਕਾਰੀ ਦੀ ਹੱਤਿਆ ਦੀ ਸਾਜ਼ਿਸ਼ ਵਿੱਚ ਸੰਗਠਿਤ ਅਪਰਾਧ ਦੇ ਮੈਂਬਰ ਦੀ ਮਦਦ ਕੀਤੀ ਹੈ। ਚੀਫ ਮਾਇਰੋਨ ਡੈਮਕਿਮ ਨੇ ਡੂੰਘੇ ਨਿਰਾਸ਼ਾਜਨਕ ਦੋਸ਼ਾਂ ਬਾਰੇ ਕਿਹਾ, "ਸਮਾਜ ਦਾ ਕੋਈ ਵੀ ਕੋਨਾ ਹੁਣ ਸੰਗਠਿਤ ਅਪਰਾਧ ਦੀ ਪਹੁੰਚ ਤੋਂ ਮੁਕਤ ਨਹੀਂ ਹੈ, ਪਰ ਜਦੋਂ ਸੰਗਠਿਤ ਅਪਰਾਧ ਟੋਰਾਂਟੋ ਪੁਲਿਸ ਸੇਵਾ ਵਿੱਚ ਦਾਖਲ ਹੁੰਦਾ ਹੈ ਤਾਂ ਨੁਕਸਾਨ ਤੁਰੰਤ ਗਲਤ ਕੰਮਾਂ ਤੋਂ ਕਿਤੇ ਜ਼ਿਆਦਾ ਵੱਧ ਜਾਂਦਾ ਹੈ। ਅੱਜ ਜਿਨ੍ਹਾਂ ਲੋਕਾਂ 'ਤੇ ਦੋਸ਼ ਲਗਾਏ ਹਨ, ਤੁਸੀਂ ਕਾਨੂੰਨ ਦੀ ਅਦਾਲਤ ਵਿੱਚ ਆਪਣੀਆਂ ਕਾਰਵਾਈਆਂ ਲਈ ਜਵਾਬਦੇਹ ਹੋਵੋਗੇ।" ਦੋਸ਼ ਲਗਾਏ ਗਏ ਮੌਜੂਦਾ ਅਤੇ ਸਾਬਕਾ ਪੁਲਿਸ ਅਧਿਕਾਰੀਆਂ ਵਿੱਚ ਇੱਕ ਪਿਤਾ ਅਤੇ ਪੁੱਤਰ ਸ਼ਾਮਿਲ ਹਨ, ਜਿਨ੍ਹਾਂ ਦੋਵਾਂ 'ਤੇ ਅਪਰਾਧੀਆਂ ਨੂੰ ਜਾਣਕਾਰੀ ਲੀਕ ਕਰਨ ਦਾ ਦੋਸ਼ ਹੈ। ਯਾਰਕ ਦੇ ਖੇਤਰੀ ਪੁਲਿਸ ਮੁਖੀ ਜਿਮ ਮੈਕਸਵੀਨ ਨੇ ਪੱਤਰਕਾਰਾਂ ਨੂੰ ਦੱਸਿਆ, "ਇਹ ਪੁਲਿਸਿੰਗ ਲਈ ਇੱਕ ਬਹੁਤ ਨਿਰਾਸ਼ਾਜਨਕ ਅਤੇ ਦੁਖਦਾਈ ਦਿਨ ਹੈ।" ਯਾਰਕ, ਟੋਰਾਂਟੋ ਤੇ ਓਨਟਾਰੀਓ ਸੂਬਾਈ ਪੁਲਿਸ ਸਮੇਤ ਚਾਰ ਸੌ ਤੋਂ ਵੱਧ ਅਧਿਕਾਰੀ ਪ੍ਰੋਜੈਕਟ ਸਾਊਥ ਜਾਂਚ ਵਿੱਚ ਸ਼ਾਮਲ ਹੋਏ ਹਨ। ਯਾਰਕ ਖੇਤਰ ਦੇ ਡਿਪਟੀ ਚੀਫ ਰਿਆਨ ਹੋਗਨ ਨੇ ਕਿਹਾ ਕਿ ਜਾਂਚ ਜੂਨ ਦੋ ਹਜ਼ਾਰ ਪੱਚੀ ਵਿੱਚ ਟੋਰਾਂਟੋ ਜੇਲ੍ਹ ਵਿੱਚ ਕੰਮ ਕਰਨ ਵਾਲੇ ਇੱਕ ਸੁਧਾਰ ਅਧਿਕਾਰੀ ਦੇ ਕਤਲ ਦੀ ਕੋਸ਼ਿਸ਼ ਤੋਂ ਬਾਅਦ ਸ਼ੁਰੂ ਹੋਈ ਸੀ। ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ, ਛੱਤੀ ਘੰਟਿਆਂ ਦੀ ਮਿਆਦ ਅੰਦਰ ਕਈ ਸ਼ੱਕੀ ਯਾਰਕ ਖੇਤਰ ਵਿੱਚ ਪੀੜਤ ਦੇ ਘਰ ਗਏ। ਅਸੀਂ ਦੋਸ਼ ਲਗਾਉਂਦੇ ਹਾਂ ਕਿ ਉਸ ਨੂੰ ਕਤਲ ਕਰਨ ਦੇ ਉਦੇਸ਼ ਨਾਲ ਇਹ ਸਾਰੇ ਗਏ ਸਨ। ਪ੍ਰੈਸ ਕਾਨਫਰੰਸ ਵਿੱਚ ਪੁਲਿਸ ਨੇ ਨਿਗਰਾਨੀ ਫੁਟੇਜ ਦਿਖਾਈ, ਜਿਸ ਵਿੱਚ ਤਿੰਨ ਹਥਿਆਰਬੰਦ ਅਤੇ ਨਕਾਬਪੋਸ਼ ਆਦਮੀ ਅਧਿਕਾਰੀ ਦੇ ਘਰ ਗਏ ਅਤੇ ਡਰਾਈਵਵੇਅ ਵਿੱਚ ਪਈ ਇੱਕ ਪੁਲਿਸ ਕਰੂਜ਼ਰ ਨੂੰ ਟੱਕਰ ਮਾਰ ਦਿੱਤੀ। ਕਤਲ ਦੀ ਸਾਜ਼ਿਸ਼ ਦੇ ਤਿੰਨ ਮੁਲਜ਼ਮਾਂ ਸਮੇਤ ਸੱਤ ਨਾਗਰਿਕਾਂ ਅਤੇ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਨਾਲ ਸ਼ੱਕੀ ਸਬੰਧਾਂ ਵਾਲੇ ਚਾਰ ਹੋਰ ਵਿਅਕਤੀਆਂ 'ਤੇ ਵੀ ਦੋਸ਼ ਲਗਾਏ ਗਏ। ਇਨ੍ਹਾਂ ਵਿੱਚੋਂ ਇੱਕ ਆਦਮੀ, ਬ੍ਰਾਇਨ ਡਾਕੋਸਟਾ, ਕਥਿਤ ਤੌਰ 'ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਾਰਵਾਈ ਵਿੱਚ ਸ਼ਾਮਿਲ ਸੀ। ਜਦੋਂ ਪੁਲਿਸ ਅਧਿਕਾਰੀਆਂ ਨੇ ਇਸ ਸਾਲ ਤੇਈ ਜਨਵਰੀ ਨੂੰ ਡਾਕੋਸਟਾ ਨੂੰ ਗ੍ਰਿਫ਼ਤਾਰ ਕੀਤਾ ਤਾਂ ਅਧਿਕਾਰੀਆਂ ਨੇ ਇੱਕ ਸੌ ਉਣੱਤਰ ਪੌਂਡ ਭੰਗ ਅਤੇ ਇੱਕ ਪੌਂਡ ਫੈਂਟਾਨਿਲ ਜ਼ਬਤ ਕੀਤਾ, ਜੋ ਕਿ ਸਾਡਾ ਮੰਨਣਾ ਹੈ ਕਿ ਇੱਕ ਯੂਰਪੀਅਨ ਸਥਾਨ ਲਈ ਬਾਹਰ ਜਾਣ ਲਈ ਤਿਆਰ ਕੀਤਾ ਗਿਆ ਸੀ, ਹੋਗਨ ਨੇ ਕਿਹਾ। ਹੋਗਨ ਨੇ ਕਿਹਾ ਕਿ ਅਧਿਕਾਰੀਆਂ 'ਤੇ ਫੈਂਟਾਨਿਲ ਅਤੇ ਭੰਗ ਦੀ ਤਸਕਰੀ ਦੇ ਦੋਸ਼ੀ ਸ਼ੱਕੀਆਂ ਨੂੰ ਸੁਰੱਖਿਆ ਦੇਣ ਦਾ ਦੋਸ਼ ਲਗਾਇਆ ਗਿਆ ਸੀ ਅਤੇ ਇੱਕ ਪੁਲਿਸ ਸਹੂਲਤ ਤੋਂ ਨਿੱਜੀ ਜਾਇਦਾਦ ਚੋਰੀ ਕੀਤੀ ਗਈ ਸੀ।
ਜਿਸ ਵਿੱਚ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਤੇ ਸਿਹਤ ਕਾਰਡ ਸ਼ਾਮਿਲ ਹਨ। ਪੁਲਿਸ ਨੇ ਜਾਂਚ ਨੂੰ ਸਵੀਕਾਰ ਕੀਤਾ, ਜਿਸ ਕਾਰਨ ਘੱਟੋ-ਘੱਟ ਤੀਹ ਗ੍ਰਿਫ਼ਤਾਰੀਆਂ ਹੋਈਆਂ, ਜਿਸ ਵਿੱਚ ਟੋ ਟਰੱਕ ਉਦਯੋਗ ਵੀ ਸ਼ਾਮਿਲ ਸੀ, ਜੋ ਕਿ ਬੰਦੂਕ ਹਿੰਸਾ, ਮੈਦਾਨੀ ਯੁੱਧਾਂ ਅਤੇ ਸੰਗਠਿਤ ਅਪਰਾਧ ਨਾਲ ਜੁੜੇ ਸਬੰਧਾਂ ਨਾਲ ਵਧਦਾ ਜਾ ਰਿਹਾ ਹੈ। ਟੋਰਾਂਟੋ ਦੇ ਨੌ ਮੌਜੂਦਾ ਅਤੇ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਡਕੌਸਟਾ–ਸਿੰਘ ਨਾਂ ਦੇ ਇੱਕ ਅਪਰਾਧਿਕ ਗੈਂਗ ਨੂੰ ਅੰਦਰ ਖਾਤੇ ਪੁਲਿਸ ਦੀ ਜਾਣਕਾਰੀ ਦੇਣ ਦੇ ਦੋਸ਼ਾਂ ਹੇਠਾਂ ਗ੍ਰਿਫ਼ਤਾਰ ਕੀਤਾ ਗਿਆ ਹੈ। ਇਹ ਗਰੋਹ ਕਤਲਾਂ ਅਤੇ ਫਿਰੌਤੀਆਂ ਵਸੂਲਣ ਦੇ ਮਾਮਲੇ 'ਚ ਬਦਨਾਮ ਹੈ। ਇਸ ਗੱਲ ਦੀ ਹੁਣ ਡਾਢੀ ਚਰਚਾ ਹੈ ਕਿ ਜੇ ਪੁਲਿਸ ਹੀ ਅਪਰਾਧੀਆਂ ਨਾਲ ਮਿਲ ਜਾਵੇਗੀ ਤਾਂ ਇਹ ਵਾੜੀ ਖੇਤ ਨੂੰ ਖਾਣ ਵਾਲੀ ਗੱਲ ਹੈ। ਟੋਰਾਂਟੋ ਦੇ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਇੱਕ ਵਿਆਪਕ ਜਾਂਚ ਤੋਂ ਬਾਅਦ ਗ੍ਰਿਫ਼ਤਾਰ ਕੀਤਾ ਗਿਆ ਹੈ। ਇਸ ਬਾਰੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੈਨੇਡਾ ਦੀ ਸਭ ਤੋਂ ਵੱਡੀ ਮਿਊਂਸੀਪਲ ਪੁਲਿਸ ਸੇਵਾ ਵਿੱਚ ਸੰਗਠਿਤ ਅਪਰਾਧ ਅੰਦਰੋ-ਅੰਦਰ ਖੋਰਾ ਲਾ ਰਿਹਾ ਸੀ। ਇਸ ਸਾਜ਼ਿਸ਼ ਦਾ ਹੁਣ ਪਰਦਾਫਾਸ਼ ਹੋ ਚੁੱਕਿਆ ਹੈ। ਪੁਲਿਸ ਦਾ ਦੋਸ਼ ਹੈ ਕਿ ਮੁਲਜ਼ਮ ਅਧਿਕਾਰੀਆਂ ਨੇ ਰਿਸ਼ਵਤ ਲਈ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਦੀ ਸਹਾਇਤਾ ਕੀਤੀ, ਅਪਰਾਧੀਆਂ ਨੂੰ ਨਿੱਜੀ ਜਾਣਕਾਰੀ ਲੀਕ ਕੀਤੀ, ਅਪਰਾਧੀਆਂ ਨੇ ਤਦ ਗੋਲੀਬਾਰੀ ਕੀਤੀ ਅਤੇ ਇੱਕ ਸੁਧਾਰ ਅਧਿਕਾਰੀ ਦੀ ਹੱਤਿਆ ਦੀ ਸਾਜ਼ਿਸ਼ ਵਿੱਚ ਸੰਗਠਿਤ ਅਪਰਾਧ ਦੇ ਮੈਂਬਰ ਦੀ ਮਦਦ ਕੀਤੀ ਹੈ। ਚੀਫ ਮਾਇਰੋਨ ਡੈਮਕਿਵ ਨੇ ਡੂੰਘੇ ਨਿਰਾਸ਼ਾਜਨਕ ਦੋਸ਼ਾਂ ਬਾਰੇ ਕਿਹਾ, "ਸਮਾਜ ਦਾ ਕੋਈ ਵੀ ਕੋਨਾ ਹੁਣ ਸੰਗਠਿਤ ਅਪਰਾਧ ਦੀ ਪਹੁੰਚ ਤੋਂ ਮੁਕਤ ਨਹੀਂ ਹੈ, ਪਰ ਜਦੋਂ ਸੰਗਠਿਤ ਅਪਰਾਧ ਟੋਰਾਂਟੋ ਪੁਲਿਸ ਸੇਵਾ ਵਿੱਚ ਦਾਖਲ ਹੁੰਦਾ ਹੈ ਤਾਂ ਨੁਕਸਾਨ ਤੁਰੰਤ ਗਲਤ ਕੰਮਾਂ ਤੋਂ ਕਿਤੇ ਜ਼ਿਆਦਾ ਵੱਧ ਜਾਂਦਾ ਹੈ। ਅੱਜ ਜਿਨ੍ਹਾਂ ਲੋਕਾਂ 'ਤੇ ਦੋਸ਼ ਲਗਾਏ ਹਨ, ਤੁਸੀਂ ਕਾਨੂੰਨ ਦੀ ਅਦਾਲਤ ਵਿੱਚ ਆਪਣੀਆਂ ਕਾਰਵਾਈਆਂ ਲਈ ਜਵਾਬਦੇਹ ਹੋਵੋਗੇ।" ਦੋਸ਼ ਲਗਾਏ ਗਏ ਮੌਜੂਦਾ ਅਤੇ ਸਾਬਕਾ ਪੁਲਿਸ ਅਧਿਕਾਰੀਆਂ ਵਿੱਚ ਇੱਕ ਪਿਤਾ ਅਤੇ ਪੁੱਤਰ ਸ਼ਾਮਿਲ ਹਨ, ਜਿਨ੍ਹਾਂ ਦੋਵਾਂ 'ਤੇ ਅਪਰਾਧੀਆਂ ਨੂੰ ਜਾਣਕਾਰੀ ਲੀਕ ਕਰਨ ਦਾ ਦੋਸ਼ ਹੈ। ਯਾਰਕ ਦੇ ਖੇਤਰੀ ਪੁਲਿਸ ਮੁਖੀ ਜਿਮ ਮੈਕਸਵੀਨ ਨੇ ਪੱਤਰਕਾਰਾਂ ਨੂੰ ਦੱਸਿਆ, "ਇਹ ਪੁਲਿਸਿੰਗ ਲਈ ਇੱਕ ਬਹੁਤ ਨਿਰਾਸ਼ਾਜਨਕ ਅਤੇ ਦੁਖਦਾਈ ਦਿਨ ਹੈ।" ਯਾਰਕ, ਟੋਰਾਂਟੋ ਤੇ ਓਂਟਾਰੀਓ ਸੂਬਾਈ ਪੁਲਿਸ ਸਮੇਤ ਚਾਰ ਸੌ ਤੋਂ ਵੱਧ ਅਧਿਕਾਰੀ ਪ੍ਰੋਜੈਕਟ ਸਾਊਥ ਜਾਂਚ ਵਿੱਚ ਸ਼ਾਮਲ ਹੋਏ ਹਨ। ਯਾਰਕ ਖੇਤਰ ਦੇ ਡਿਪਟੀ ਚੀਫ ਰਿਆਨ ਹੋਗਨ ਨੇ ਕਿਹਾ ਕਿ ਜਾਂਚ ਜੂਨ ਦੋ ਹਜ਼ਾਰ ਪੱਚੀ ਵਿੱਚ ਟੋਰਾਂਟੋ ਜੇਲ੍ਹ ਵਿੱਚ ਕੰਮ ਕਰਨ ਵਾਲੇ ਇੱਕ ਸੁਧਾਰ ਅਧਿਕਾਰੀ ਦੇ ਕਤਲ ਦੀ ਕੋਸ਼ਿਸ਼ ਤੋਂ ਬਾਅਦ ਸ਼ੁਰੂ ਹੋਈ ਸੀ। ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ, ਛੱਤੀ ਘੰਟਿਆਂ ਦੀ ਮਿਆਦ ਅੰਦਰ ਕਈ ਸ਼ੱਕੀ ਯਾਰਕ ਖੇਤਰ ਵਿੱਚ ਪੀੜਤ ਦੇ ਘਰ ਗਏ। ਅਸੀਂ ਦੋਸ਼ ਲਗਾਉਂਦੇ ਹਾਂ ਕਿ ਉਸ ਨੂੰ ਕਤਲ ਕਰਨ ਦੇ ਉਦੇਸ਼ ਨਾਲ ਇਹ ਸਾਰੇ ਗਏ ਸਨ। ਪ੍ਰੈਸ ਕਾਨਫਰੰਸ ਵਿੱਚ ਪੁਲਿਸ ਨੇ ਨਿਗਰਾਨੀ ਫੁਟੇਜ ਦਿਖਾਈ, ਜਿਸ ਵਿੱਚ ਤਿੰਨ ਹਥਿਆਰਬੰਦ ਅਤੇ ਨਕਾਬਪੋਸ਼ ਆਦਮੀ ਅਧਿਕਾਰੀ ਦੇ ਘਰ ਗਏ ਅਤੇ ਡਰਾਈਵਵੇਅ ਵਿੱਚ ਪਈ ਇੱਕ ਪੁਲਿਸ ਕਰੂਜ਼ਰ ਨੂੰ ਟੱਕਰ ਮਾਰ ਦਿੱਤੀ। ਕਤਲ ਦੀ ਸਾਜ਼ਿਸ਼ ਦੇ ਤਿੰਨ ਮੁਲਜ਼ਮਾਂ ਸਮੇਤ ਸੱਤ ਨਾਗਰਿਕਾਂ ਅਤੇ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਨਾਲ ਸ਼ੱਕੀ ਸਬੰਧਾਂ ਵਾਲੇ ਚਾਰ ਹੋਰ ਵਿਅਕਤੀਆਂ 'ਤੇ ਵੀ ਦੋਸ਼ ਲਗਾਏ ਗਏ। ਇਨ੍ਹਾਂ ਵਿੱਚੋਂ ਇੱਕ ਆਦਮੀ, ਬ੍ਰਾਇਨ ਡਾਕੋਸਟਾ, ਕਥਿਤ ਤੌਰ 'ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਾਰਵਾਈ ਵਿੱਚ ਸ਼ਾਮਿਲ ਸੀ। ਜਦੋਂ ਪੁਲਿਸ ਅਧਿਕਾਰੀਆਂ ਨੇ ਇਸ ਸਾਲ ਤੇਈ ਜਨਵਰੀ ਨੂੰ ਡਾਕੋਸਟਾ ਨੂੰ ਗ੍ਰਿਫ਼ਤਾਰ ਕੀਤਾ ਤਾਂ ਅਧਿਕਾਰੀਆਂ ਨੇ ਇੱਕ ਸੌ ਉਣਹੱਤਰ ਪੌਂਡ ਭੰਗ ਅਤੇ ਇੱਕ ਪੌਂਡ ਫੈਂਟਾਨਿਲ ਜ਼ਬਤ ਕੀਤਾ, ਜੋ ਕਿ ਸਾਡਾ ਮੰਨਣਾ ਹੈ ਕਿ ਇੱਕ ਯੂਰਪੀਅਨ ਸਥਾਨ ਲਈ ਬਾਹਰ ਜਾਣ ਲਈ ਤਿਆਰ ਕੀਤਾ ਗਿਆ ਸੀ, ਹੋਗਨ ਨੇ ਕਿਹਾ। ਹੋਗਨ ਨੇ ਕਿਹਾ ਕਿ ਅਧਿਕਾਰੀਆਂ 'ਤੇ ਫੈਂਟਾਨਿਲ ਅਤੇ ਭੰਗ ਦੀ ਤਸਕਰੀ ਦੇ ਦੋਸ਼ੀ ਸ਼ੱਕੀਆਂ ਨੂੰ ਸੁਰੱਖਿਆ ਦੇਣ ਦਾ ਦੋਸ਼ ਲਗਾਇਆ ਗਿਆ ਸੀ ਅਤੇ ਇੱਕ ਪੁਲਿਸ ਸਹੂਲਤ ਤੋਂ ਨਿੱਜੀ ਜਾਇਦਾਦ ਚੋਰੀ ਕੀਤੀ ਗਈ ਸੀ।
ਜਿਸ ਵਿੱਚ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਤੇ ਸਿਹਤ ਕਾਰਡ ਸ਼ਾਮਿਲ ਹਨ। ਪੁਲਿਸ ਨੇ ਜਾਂਚ ਨੂੰ ਸਵੀਕਾਰ ਕੀਤਾ, ਜਿਸ ਕਾਰਨ ਘੱਟੋ-ਘੱਟ ਤੀਹ ਗ੍ਰਿਫ਼ਤਾਰੀਆਂ ਹੋਈਆਂ, ਜਿਸ ਵਿੱਚ ਟੋ ਟਰੱਕ ਉਦਯੋਗ ਵੀ ਸ਼ਾਮਿਲ ਸੀ, ਜੋ ਕਿ ਬੰਦੂਕ ਹਿੰਸਾ, ਮੈਦਾਨੀ ਯੁੱਧਾਂ ਅਤੇ ਸੰਗਠਿਤ ਅਪਰਾਧ ਨਾਲ ਜੁੜੇ ਸਬੰਧਾਂ ਨਾਲ ਵਧਦਾ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।